ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਸੰਗਤ ਜੀ, ਅਜੇ ਵੀਰ ਜੀ ਨੇ ਇੱਕ ਲਾਈਨ ਆਈ, ਕਰਨੈਲ ਸਿੰਘ ਜੀ ਯੂਪੀ ਤੋਂ, ਉਹਨਾਂ ਨੇ ਇੱਕ ਲਾਈਨ ਪੜ੍ਹੀ, ਜਨ ਭਗਤੋ ਤੁਹਾਡੀ ਜਨਮ ਜਨਮ ਦੀ ਟੁੱਟੀ ਗਈ ਗੰਢੀ, ਜਿਹੜੀ ਕਮੀ ਸੀਗੀ ਉਹ ਤੁਹਾਡੀ ਪਰਮੇਸ਼ਰ ਨੇ ਪੂਰੀ ਕਰ ਦਿੱਤੀ। ਉਹ ਉਹ ਵੇਖੋ ਤੁਹਾਡੇ ਮੁਖ ਸਲਾਈ ਹੈ। ਜੇ ਪਰਮੇਸ਼ਰ ਨਾਲ ਮਿਲਣੀ ਨਹੀਂ ਹੁੰਦੀ, ਜੇ ਉਹ ਭਗਤ ਨਾ ਬਣਾਉਂਦਾ, ਤੇ ਤੁਹਾਡੀ ਜਿਹੜੀ ਇਹ ਜਿਹੜੀ ਕਮੀ ਆ, ਜਨਮ ਜਨਮ ਦੀ ਜਿਹੜੀ ਤੁਹਾਡੀ ਕਮੀ ਸੀਗੀ, ਉਹ ਕਿਸ ਤਰ੍ਹਾਂ ਪੂਰੀ ਹੁੰਦੀ? ਤੁਹਾਡੇ ਪਰਮੇਸ਼ਰ ਨੇ ਲੈਣੇ ਦੇਣੇ ਦਿੱਤੇ ਭਗਤਾਂ ਦੇ ਘਰ ਘਰ ਜਾ ਜਾ ਕੇ। ਤੇ ਪਰਮੇਸ਼ਰ ਉੱਨੀ ਮਾਘ ਦੋ ਹਜ਼ਾਰ ਵੀਹ ਵਿਕਰਮੀ ਨੂੰ ਰਾਵੀ ਦੇ ਵਿੱਚੋਂ ਪਾਰ ਗਏ ਇੱਕ ਪਿੰਡ, ਤੇ ਪਰਮੇਸ਼ਰ ਨੇ ਇਹ ਵਿਹਾਰ ਗੱਡਿਆਂ ਦੇ ਉੱਤੇ ਹੀ ਕੀਤਾ। ਤੇ ਸੰਗਤ ਨੇ ਬੇਨਤੀ ਕੀਤੀ, ਸੱਚੇ ਪਿਤਾ ਜੀ ਰਾਵੀ ਪਾਰ ਕਰਨ ਲੱਗੇ, ਲੀੜੇ ਭਿੱਜ ਜਾਣਗੇ, ਕੋਈ ਗੱਡਾ ਕਰ ਲਈਏ। ਤੇ ਪਿਤਾ ਜੀ ਨੇ ਕਿਹਾ ਹਾਂ ਕਰ ਲਓ। ਹੁਣ ਬੜੀ ਸੁਭਾਵਿਕ ਜਿਹੀ ਗੱਲ ਹੈ ਵੀ ਜੇ ਕੋਈ ਗੱਡਾ ਕੀਤਾ ਤੇ ਉਹਨੂੰ ਖਿੱਚਣ ਵਾਸਤੇ ਕੋਈ ਜਾਨਵਰ ਤਾਂ ਚਾਹੀਦਾ ਹੀ ਹੈ। ਤੇ ਪਿਤਾ ਜੀ ਨੇ ਇਹ ਵੀ ਹੁਕਮ ਕੀਤਾ ਵੀ ਲਾਗਲੇ ਪਿੰਡ ਕੋਲੋਂ ਇੱਧਰੋਂ ਦੋ ਸੰਡੇ ਵੀ ਲੈ ਲਓ। ਤੇ ਪਿਤਾ ਜੀ ਨੇ ਇਹ ਉੱਨੀ ਮਾਘ ਦੋ ਹਜ਼ਾਰ ਵੀਹ ਵਿਕਰਮੀ ਦੇ ਵਿੱਚ ਰਾਵੀ ਵਿੱਚੋਂ ਲੰਘਣ ਸਮੇਂ ਗੱਡਿਆਂ ਉੱਤੇ ਸੰਡਿਆਂ ਦੇ ਪਰਥਾਏ। ਉਹ ਜਿਹੜੇ ਦੋ ਸੰਡੇ ਲਿਆਂਦੇ ਸੀ ਉਹ ਕਿਉਂ ਲਿਆਂਦੇ ਸੀ? ਜ਼ਿਲ੍ਹਾ ਗੁਰਦਾਸਪੁਰ। ਉਹ ਪਰਥਾਏ ਸ਼ਹਿਨਸ਼ਾਹ ਜੀ ਨੇ ਇਹ ਬਾਣੀ ਅੰਕਿਤ ਕਰਵਾਈ। ਵੇਖ ਰਾਜਾਨ ਹੋਇਓ ਚੁੱਪ, ਗੁੰਗ ਮੁਖ ਵਖਾਈਆ, ਉਠ ਮਾਂ ਦੇ ਇਕਲੌਤੇ ਸੁਤ, ਵਾਰੀ ਤੇਰੀ ਆਈਆ, ਮਗਧ ਦੇਸ਼ ਨਹੀਂ ਉਲਟਾ ਰੁਖ, ਸੋ ਸਮਝ ਜਰਾ ਨਾ ਆਈਆ, ਉਹ ਬੇਨਤੀ ਰਿਆ ਪੁੱਛ, ਜੋ ਚਮਿਆਰ ਅੱਗੇ ਸੁਣਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਦਇਆਵਾਨ ਦਇਆ ਕਮਾਈਆ।
ਮਗਧ ਦੇਸ਼ ਦਾ ਰਾਜਾ ਕਹੇ ਮੋਹਿ ਸਮਝ ਕੋਈ ਨਾ ਆਈਆ, ਕੱਲਾ ਬੱਚਾ ਮੈਂ ਕੀ ਦੱਸਾਂ ਬਾਤਾਂ, ਪੇਵ ਭੇਦ ਨਾ ਕੋਈ ਖੁਲਾਈਆ। ਦੋਹਾਂ ਦੀ ਉਜਾੜ ਵਿੱਚ ਆਈ ਰਾਤਾਂ, ਸੰਗੀ ਸੰਗ ਨਾ ਕੋਈ ਰਖਾਈਆ। ਸਾਨੂੰ ਉੱਥੇ ਮਿਲਿਆ ਚਮਿਆਰ ਰਵਿਦਾਸਾ, ਹੱਥ ਡੋਰੀ ਤੰਦ ਰਖਾਈਆ। ਅਸੀਂ ਵੇਖ ਕੇ ਕੀਤਾ ਹਾਸਾ, ਤਾਲੀ ਖੁਸ਼ੀਆਂ ਨਾਲ ਵਜਾਈਆ। ਇਸ ਦਾ ਖੱਪਰੀ ਨਾਲ ਖਾਲੀ ਕਾਸਾ, ਵਸਤ ਹੱਥ ਨਾ ਕੋਈ ਟਕਾਈਆ। ਸਾਨੂੰ ਵੇਖ ਕੇ ਚਮਿਆਰ ਕਿਹਾ, ਇਹ ਪ੍ਰਭੂ ਦਾ ਤਮਾਸ਼ਾ, ਤੁਹਾਡੀ ਮੇਰੀ ਨਾ ਕੋਈ ਵਡਿਆਈਆ। ਮੇਰਾ ਕਰਮ ਇੱਕ ਖਾਸਾ। ਕੀ ਕਰਮ ਹੈ ਇੱਕ ਜੋ ਕਹਿੰਦੇ ਮੈਨੂੰ ਪਰਮੇਸ਼ਵਰ ਨੇ ਸਮਝਾਇਆ। ਮੇਰਾ ਕਰਮ ਇੱਕ ਖਾਸਾ, ਜੋ ਖਾਲਸ ਪ੍ਰਭ ਨੇ ਦਿੱਤਾ ਸਮਝਾਈਆ। ਜਿਨ੍ਹਾਂ ਵਿੱਚ ਰਹਿਣ ਨਾ ਸੁਆਸਾ, ਪੋਸ਼ ਉਹਨਾਂ ਵਾਲਾ ਲਾਲਾ ਆਪਣਾ ਪੇਟ ਗੁਜ਼ਾਰਾ ਕਰ ਕਰ ਖਾਈਆ। ਬੇਸ਼ੱਕ ਤੂੰ ਨਜ਼ਰੀ ਆਵੇ ਰਾਜਾ, ਤੇਰਾ ਦਰਬਾਨ ਜੰਮਿਆ ਇੱਕੋ ਕੁਲਮਾਈਆ। ਮੈਂ ਤੇਰਾ ਨਹੀਂ ਹੋਣਾ ਮੁਹਤਾਜਾ, ਪ੍ਰਭ ਸਾਚੀ ਬਣਤ ਬਣਾਈਆ। ਉਸ ਦੇ ਘੋਲ ਕੀ ਕਾਟਾ, ਬੇਅੰਤ ਬੇਪਰਵਾਹੀਆ। ਧਾਰ ਦਿਸੇ ਤੁਸੀਂ ਉਹ ਜਾਦਵ ਵਿੱਚ ਆਣਾ ਬਾਟਾ, ਅਜਨਮ ਜਨਮ ਰੂਪ ਵਟਾਈਆ। ਮਾਨਸ ਜਨਮ ਭੁੱਲਿਆ ਰਘੁਨਾਥਾ, ਮੋਹੇ ਗਰੀਬ ਵੇਖ ਕੇ ਹਸੀ ਰਹੇ ਉਡਾਈਆ। ਭਗਤ ਦਾ ਮਜ਼ਾਕ ਉੱਡੇ ਤੇ ਪਰਮੇਸ਼ਵਰ ਕਿਸ ਤਰ੍ਹਾਂ ਲੇਖ ਬਣਦਾ ਤੇ ਪਰਮੇਸ਼ਵਰ ਕਿਸ ਤਰ੍ਹਾਂ ਪੂਰਾ ਕਰਦੇ ਨੇ, ਉਹ ਪਰਮੇਸ਼ਵਰ ਨੇ ਪੂਰਾ ਇਹਦੇ ਵਿਸਥਾਰ ਦੇ ਵਿੱਚ ਦੱਸਿਆ। ਉਹਨਾਂ ਨੇ ਰਵਿਦਾਸ ਜੀ ਦਾ ਮਜ਼ਾਕ ਕੀਤਾ ਤੇ ਅੱਗੇ ਰਵਿਦਾਸ ਜੀ ਕਹਿਣ ਲੱਗੇ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ, ਜੁਗ ਜੁਗ ਸਭ ਦਾ ਲੇਖਾ ਰਿਹਾ ਚੁਕਾਈਆ। ਜਦ ਰਵਿਦਾਸ ਜੀ ਨੇ ਇੰਨੀ ਗੱਲ ਆਖੀ ਵੀ ਤੁਸੀਂ ਮੈਨੂੰ ਗਰੀਬ ਵੇਖ ਕੇ ਮੇਰਾ ਮਖੌਲ ਕਰ ਰਹੇ ਹੋ, ਤੇ ਉਹਨਾਂ ਨੇ ਜੋ ਗੱਲ ਆਖੀ ਸੀ ਵੀ ਮੈਨੂੰ ਪਰਮੇਸ਼ਵਰ ਨੇ ਇੱਕ ਕਰਮ ਸਮਝਾਇਆ, ਤੇ ਕਹਿੰਦੇ ਰਵਿਦਾਸ ਜੀ ਨੂੰ ਸੁਣ ਕੇ ਉਹਨਾਂ ਰਾਜੇ ਦੇ ਅੰਦਰ ਇੱਕ ਗੱਲ ਸੱਟ ਲੱਗੀ ਤੇ ਰਾਜਾ ਕਹਿਣ ਲੱਗਾ, ਸੁਣ ਕੇ ਬਚਨ ਲੱਗੀ ਚੋਟ, ਨੇਤਰ ਨੈਣ ਉਘੜਾਈਆ, ਮੇਰੇ ਵਿੱਚ ਕਿਹੜਾ ਖੋਟ, ਤੂੰ ਕਿਹੜਾ ਬਚਨ ਸੁਣਾ ਰਿਹਾ? ਮੈਂ ਸ਼ਹਿਨਸ਼ਾਹ ਪਾਤਸ਼ਾਹ, ਤੂੰ ਕਿਹੜੀ ਸੋਚੀ ਸੋਚ, ਤੇਰਾ ਕਮਲਾ ਰੂਪ ਕੋਲ ਨਾ ਬਹਾ ਰਿਹਾ। ਜੇ ਕੁਝ ਮੰਗਣਾ ਹੈ ਖਾਣ ਪੀਣ ਮੰਗ ਲੈ ਰੋਜੀ ਰੋਜ਼, ਘਰ ਰਿਜ਼ਕ ਦਿਆਂ ਪਹੁੰਚਾਈਆ। ਭਗਤ ਨੂੰ ਸੰਸਾਰੀ ਵਸਤੂ ਨਾਲ ਕਦੇ ਕੋਈ ਵਾਸਤਾ ਨਹੀਂ ਹੁੰਦਾ। ਉਹਨੇ ਲਾਲਚ ਵੀ ਦਿੱਤਾ ਰਵਿਦਾਸ ਜੀ ਨੂੰ ਗਰੀਬੀ ਦੇਖ ਕੇ। ਜੇ ਕੁਝ ਮੰਗਣਾ ਖਾਣਾ ਪੀਣਾ ਮੰਗ ਲੈ ਰੋਜੀ ਰੋਜ਼, ਘਰ ਰਿਜ਼ਕ ਦਿਆਂ ਪਹੁੰਚਾਈਆ। ਉਸ ਵੇਲੇ ਰਵਿਦਾਸ ਚੁੱਪ ਹੋਇਆ ਖਾਮੋਸ਼, ਹਾਂ ਹੂੰ ਨਾ ਕੋਈ ਸੁਣਾਈਆ। ਰਵਿਦਾਸ ਜੀ ਕਹਿਣ ਲੱਗੇ, ਵੇਖੋ ਪ੍ਰਭ ਦਾ ਖੇਲ ਲੋਕ ਪਰਲੋਕ, ਕੀ ਕੀ ਰਚਨ ਰਚਾਈਆ। ਮੇਰੇ ਵਿੱਚ ਉਹੀ ਜੋਤ ਜੋ ਰਾਜੇ ਵਿੱਚ ਟਿਕਾਈਆ। ਤੇ ਰਵਿਦਾਸ ਜੀ ਨੇ ਉਹਦਾ ਜਿਹੜਾ ਉਹਨੇ ਕਿਹਾ ਸੀ ਰਵਿਦਾਸ ਜੀ ਨੂੰ, ਜੇ ਤੈਨੂੰ ਕੋਈ ਲੋੜ ਹੈ ਮੈਂ ਤੇਰੇ ਘਰ ਪਹੁੰਚਾ ਦਿੰਨਾ, ਜੋ ਵੀ ਵਸਤ ਚਾਹੀਦੀ ਹੈ। ਰਵਿਦਾਸ ਜੀ ਨੇ ਜਵਾਬ ਦਿੱਤਾ, ਮੈਨੂੰ ਉਸ ਦੀ ਪ੍ਰੀਤੀ ਬਹੁਤ, ਇਸ ਧਨ ਦਿੱਤੀ ਵਡਿਆਈ ਆ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਖੇਲ ਦਿੱਤੀ ਵਿਖਾਈਆ। ਰਵਿਦਾਸ ਕਿਹਾ, ਸੁਣ ਰਾਜੇ ਜਗ ਸੱਚ ਦਿਆਂ ਜਣਾਈਆ, ਪਿੱਛੇ ਕਈ ਜਨਮ ਗਏ ਲੰਘ, ਅੱਗੇ ਸਾਰ ਹੱਥ ਨਾ ਆਈਆ। ਕਈ ਵਾਰ ਘੋੜਿਆਂ ਉੱਤੇ ਕੱਸੇ ਤੰਗ, ਪਾਖਰ ਜੀਨ ਨਾਲ ਕਸਾਈਆ। ਕਈ ਵਾਰ ਭੁੱਖੇ ਰਹਿ ਰਹਿ ਲਗਾਏ ਡੰਗ, ਕਈ ਜਨਮ ਸੀਸ ਤਾਜ ਟਿਕਾਈਆ। ਵੇਖ ਪ੍ਰਭ ਦੇ ਲੋਕ ਪਰਲੋਕ ਕੀ ਕੀ ਰਚਨ ਰਚਾਈਆ। ਤੇ ਰਵਿਦਾਸ ਜੀ ਅੱਗੇ ਕਹਿਣ ਲੱਗੇ, ਉਹਨਾਂ ਨੂੰ ਦੇਖੇ, ਕਹਿੰਦੇ ਉੱਤੋਂ ਵੇਖ ਆਪਣੀ ਨੰਗੀ ਕੰਡ, ਮਿਹਰਬਾਨ ਨਾ ਕੋਈ ਸਹਾਈਆ, ਜਿਸ ਦੇਣਾ ਸਭ ਨੂੰ ਡੰਡ, ਡੰਡਾ ਆਪਣੇ ਹੱਥ ਰਖਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਜੁਗ ਜੁਗ ਸਭ ਦਾ ਲੇਖਾ ਰਿਆ ਮੁਕਾਈਆ। ਸੁਣ ਕੇ ਬਚਨ, ਰਾਜੇ ਦੇ ਨਾਲ ਇੱਕ ਬੱਚਾ ਵੀ ਸੀਗਾ, ਸੁਣ ਕੇ ਬਚਨ ਇਕਲੌਤਾ ਬੱਚਾ ਦਰਵੇਸ਼ ਰਿਹਾ ਜਣਾਈਆ। ਰਾਜਨ ਇਹ ਕੋਝਾ ਕਮਲਾ ਦਿਸੇ ਸੱਚਾ, ਜਿਸ ਵਿੱਚੋਂ ਸਚਰੂਪ ਰਜਨੀ ਆਈਆ। ਇਸ ਦਾ ਬਚਨ ਕਦੇ ਨਾ ਹੋਵੇ ਕੱਚਾ, ਨਾ ਕੋਈ ਮੇਟੇ ਮੇਟ ਮਿਟਾਈਆ। ਸਾਡੀ ਇਹ ਧਾਰਨ ਨਾਲ ਹੋਵੇ ਹੱਤਿਆ, ਹੱਤਿਆ ਸਕੇ ਨਾ ਕੋਈ ਮਿਟਾਈਆ। ਮੈਂ ਨਿਉ ਕੇ ਵੇਖਿਆ ਨਾਲ ਅੱਖਾਂ, ਉਹ ਕਹਿੰਦਾ ਮੈਂ ਰਵਿਦਾਸ ਜੀ ਨੂੰ ਨਿਉ ਕੇ ਵੇਖਿਆ, ਮੈਂ ਨਿਉ ਕੇ ਵੇਖਿਆ ਨਾਲ ਅੱਖਾਂ, ਇਸ ਦੇ ਕੋਲੋਂ ਨੂਰੋ ਨੂਰ ਨਜ਼ਰੀ ਆਈਆ। ਮੈਂ ਰਹਿ ਗਿਆ ਹੱਕਾ ਬੱਕਾ, ਮੇਰੀ ਚਲੇ ਨਾ ਕੋਈ ਚਤਰਾਈਆ। ਉਹ ਬੱਚਾ ਰਾਜੇ ਨੂੰ ਕਹਿਣ ਲੱਗਾ, ਜੋ ਇਸਨੇ ਬਚਨ ਕਿਹਾ ਯਥਾਰਥ ਯਥਾ, ਜਸ ਵੇਦ ਪੁਰਾਣ ਏਸੇ ਦਾ ਗੁਣ ਗਾਈਆ। ਤੈਨੂੰ ਦੇਵੇ ਖਾਲੀ ਹੱਥਾਂ ਬੇਅੰਤ ਬੇਪਰਵਾਹੀਆ। ਤੇ ਰਾਜਾ ਕਹਿਣ ਲੱਗਾ, ਇਹ ਇਹ ਸੁਣਨ ਵਾਲਾ ਕੱਟਾ ਵੱਛਾ ਢੋਰਾ ਖਲ ਲੁਆਈਆ, ਇਹਦੀ ਗੁਥਲੀ ਵਿੱਚੋਂ ਇੱਕੋ ਧਾਗਾ ਆਟਾ, ਉਹ ਵੀ ਕੱਚਾ ਰੂਪ ਵਟਾਈਆ। ਇੱਕ ਆਰ ਇੱਕ ਰੰਬੀ ਉੱਤੇ ਲੱਗਾ ਹੱਥਾ, ਜਿਸ ਉੱਤੇ ਹਥੇਲੀ ਮਾਰ ਕੇ ਆਪਣਾ ਰਿਜ਼ਕ ਕਮਾਈਆ। ਤੇ ਰਵਿਦਾਸ ਜੀ ਨੂੰ ਰਾਜੇ ਨੇ ਕਿਹਾ ਹੰਕਾਰ ਦੇ ਵਿੱਚ, ਇਹੋ ਜਿਹੇ ਰੁਲਦੇ ਵਿੱਚ ਕੱਖਾਂ, ਚਾਰੋਂ ਕੁੰਟ ਦੇਣ ਦੁਹਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਚ ਦੇਵਨ ਹਾਰ ਵਡਿਆਈਆ। ਰਵਿਦਾਸ ਜੀ ਨੇ ਉਹਦੀ ਗੱਲ ਦਾ ਜਵਾਬ ਦਿੱਤਾ। ਰਵਿਦਾਸ ਕਿਹਾ, ਰਾਜਾ ਸ਼ਾਬਾਸ਼, ਤੇਰੀ ਤੇਰੇ ਹੱਥ ਵਡਿਆਈਆ, ਰੰਬੀ ਆਰ ਮੇਰੀ ਖਾਸ, ਜੋ ਚਮੜੇ ਗੰਢ ਪਵਾਈਆ, ਇਹੋ ਮੇਰੀ ਪੂੰਜੀ ਖਾਸ, ਖੇਸੀ ਡੋਰੀ ਝੋਲੇ ਵਿੱਚੋਂ ਕੱਢ ਵਿਖਾਈਆ। ਇਹੋ ਮੇਰੀ ਪੂੰਜੀ ਖਾਸ, ਖੇਸੀ ਡੋਰੀ ਝੋਲੇ ਵਿੱਚੋਂ ਕੱਢ ਵਿਖਾਈਆ। ਮਿਹਰਬਾਨ ਪ੍ਰਭੂ ਮੇਰਾ ਪੁਰਖ ਅਵਿਨਾਸ਼, ਧੁਰ ਦਾ ਸੱਚ ਗੁਸਾਈਆਂ, ਮੈਂ ਉਸ ਨੂੰ ਤੇਰੇ ਪਿੱਛੇ ਜ਼ਰੂਰ ਦੇਵਾਂ ਆਖ, ਪ੍ਰਭੂ ਇਸ ਦੀ ਆਸਾ ਪੂਰ ਕਰਾਈਆ। ਕੀ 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 ਕਿਹਾ ਰਵਿਦਾਸ ਜੀ ਨੇ ਵੀ ਕਿਹੜੀ ਆਸਾ ਇਸ ਦੀ ਪੂਰੀ ਪੂਰੀ ਕਰਾਓ ਪ੍ਰਭੂ ਪਰਮੇਸ਼ਵਰ।
ਇੱਕੀ ਜਨਮ ਡੋਰਾ ਕੇ ਵਿੱਚ ਮਾਸ, ਜਗਤ ਤਨ ਹੰਡਾਈਆ, ਮੇਰੀ ਆਰ ਲੰਘੇ ਇਸ ਦੀ ਨਾਸ, ਨੱਕ ਨੱਥ ਵਖਾਈਆ। ਸੰਡਿਆਂ ਨੂੰ ਰੱਸਾ ਪਾਇਆ ਹੁੰਦਾ ਨੱਕ ਦੇ ਵਿੱਚ। ਮੇਰੀ ਆਰ ਲੰਘੇ ਇਸ ਦੀ ਨਾਸ, ਨੱਕ ਨੱਥ ਵਖਾਈਆ, ਸੌਣ ਨੂੰ ਲੱਭੇ ਕੋਈ ਨਾ ਖਾਟ, ਉੱਡਣ ਕੱਪੜ ਹੱਥ ਨਾ ਕੋਈ ਫੜਾਈਆ, ਅਮੀਰ ਵਜ਼ੀਰ ਨਾ ਕੋਈ ਰਾਜਪਾਟ, ਨੌਕਰ ਸੇਵ ਨਾ ਕੋਈ ਕਮਾਈਆ। ਤੇ ਫਿਰ ਕੀ ਹੋ, ਕੀ ਬਣਨਗੇ ਇਹ? ਕੱਟਾ ਵੱਛਾ ਬਣ ਕੇ ਸੁਹਾਗੇ ਨਾਲ ਲਗਾਵੇ ਫਾਟ, ਭੱਜੇ ਵਾਹੋ ਦਾਈਆ। ਜੇ ਖਲੋਵਣ ਪਿੱਛੋਂ ਜ਼ਮੀਂਦਾਰ ਦੇਣ ਡਾਂਟ, ਡੰਡਾ ਆਪਣੇ ਹੱਥ ਉਠਾਈਆ, ਖਾਣ ਨੂੰ ਪੁੱਛੇ ਕੋਈ ਕੁਛ ਨਾ ਚਾਟ, ਜੰਗਲ ਬੇਲੇ ਫਿਰ ਫਿਰ ਦੇ ਦੁਹਾਈਆ। ਨਾਲੇ ਰੋਵੇ ਨਾਲੇ ਕਹੇ, ਜੇ ਰਵਿਦਾਸ ਮੇਰੀ ਪੁੱਛੇ ਬਾਤ, ਮੇਰਾ ਹੋਏ ਸਹਾਈਆ, ਮੈਂ ਉਸ ਨੂੰ ਇੱਕ ਵੇਰ ਜ਼ਰੂਰ ਦੇਵਾਂ ਆਖ, ਪ੍ਰਭੂ ਇਸ ਦੀ ਆਸਾ ਪੂਰ ਕਰਾਈਆ। ਕੀ ਕੀ ਕਿਹਾ, ਮੈਂ ਕੀ ਬੇਨਤੀ ਕਰੂੰਗਾ? ਤੇਰਾ ਕਿੱਥੇ ਪੁਰਖ ਅਬਿਨਾਸ਼, ਜਿਸ ਮੈਨੂੰ ਸਜ਼ਾ ਦਿੱਤੀ ਲਗਾਈਆ, ਮੇਰੀ ਜਨਮ ਜਨਮ ਦੀ ਮੁੱਕੀ ਵਾਟ, ਲੇਖਾ ਲੇਖੇ ਲੈ ਲਗਾਈਆ। ਰਵਿਦਾਸ ਕਿਹਾ, ਅੱਛਾ, ਇਹ ਨਿੱਕੀ ਜਹੀ ਬਾਤ, ਇੱਕੀ ਜਨਮ ਲੰਘਦਿਆਂ ਚਿਰ ਨਾ ਕੋਈ ਲੰਘਾਈਆ। ਉਹ ਇੱਕੀ ਜਨਮਾਂ ਤੋਂ ਸੰਡੇ ਹੀ ਬਣਦੇ ਰਹੇ ਉਹ ਜਿਨ੍ਹਾਂ ਨੇ ਮਖੌਲ ਕੀਤਾ ਸੀ ਰਵਿਦਾਸ ਜੀ ਦੀ ਗਰੀਬੀ ਦਾ। ਇੱਕੀ ਜਨਮ ਲੰਘਦਿਆਂ ਚਿਰ ਨਾ ਕੋਈ ਲੰਘਾਈਆ, ਕਲਯੁਗ ਅੰਤਮ ਮੇਰਾ ਵੇ ਕਮਲਾ ਪਾਤ, ਬੇਨਜੀਰ ਸਹਿ ਸੁਖਦਾਈਆ, ਦੂਰ ਦੁਰਾਡਾ ਮੁਕਾਵੇ ਵਾਟ, ਭਾਂਦੀ ਆਪਣਾ ਨਾਉ ਧਰਾਈਆ, ਲੱਖ ਚੁਰਾਸੀ ਵਿੱਚੋਂ ਪਰਖੇ ਤੇਰੀ ਜਾਤ, ਇਸ਼ਾਰੇ ਨਾਲ ਉਠਾਈਆ। ਤੇ ਉਹ ਬੇਟਾ ਕਹਿਣ ਲੱਗਾ ਰਵਿਦਾਸ ਜੀ ਨੂੰ ਕਿ ਉਹ ਮੈਨੂੰ ਮਿਲੇ ਆਪ, ਜਿਸ ਪਰਮੇਸ਼ਵਰ ਦੀ ਤੁਸੀਂ ਗੱਲ ਕਰ ਰਹੇ ਹੋ, ਕੀ ਉਹ ਮੈਨੂੰ ਮਿਲੇ ਆਪ, ਜਿਸ ਮੇਰੇ ਬਾਪ ਨੂੰ ਜਨਮ ਦਿੱਤਾ ਦਵਾਈਆ, ਸਾਡੀ ਦੋਹਾਂ ਦੀ ਪੁੱਛੇ ਬਾਤ, ਹੋਏ ਆਪ ਸਹਾਈਆ। ਰਵਿਦਾਸ ਕਿਹਾ, ਉਹ ਸਭ ਦਾ ਸੱਜਣ ਸਾਥ, ਸਾਂਝਾ ਭੀ ਰਖਵਾਈਆ, ਆ ਕੇ ਵੇਖੇ ਤੁਹਾਡਾ ਹਾਲਾਤ, ਪੂਰਬ ਪਰਦਾ ਦੇ ਉਠਾਈਆ, ਤੁਸਾਂ ਰੋ ਰੋ ਕੇ ਅੰਗਲ ਗੁਆਂਢੀ ਜਾ ਕੇ ਦੇਣਾ ਆਖ, ਨੇਤਰ ਨੈਣਾ ਨੀਰ ਵਹਾਈਆ। ਕੀ ਆਖੋਗੇ ਤੁਸੀਂ? ਅਸੀਂ ਰਵਿਦਾਸ ਕੋਲੋਂ ਸਿੱਖੀ ਜਾਂਚ, ਸ਼੍ਰੀ ਭਗਵਾਨ ਨਿਮਾਣਿਆ ਨਿਤਾਣਿਆ ਆਪਣੇ ਗਲੇ ਲਗਾਈਆ, ਕਰ ਕਿਰਪਾ ਪੀਰ ਤੁਹਾਨੂੰ ਦੇ ਨਿਜਾਤ, ਸਿਰ ਆਪਣਾ ਹੱਥ ਟਿਕਾਈਆ। ਕਿਸ ਤਰ੍ਹਾਂ ਦਇਆ ਕਰੇਗਾ? ਚੱਲ ਕੇ ਆਏ ਤੁਹਾਡੇ ਘਾਟ, ਰਵਿਦਾਸ ਚਮਿਆਰਾਂ ਨਾਲ ਮਲਾਈਆ, ਲੇਖਾ ਲਿਖ ਕੇ ਕਲਮ ਸ਼ਾਹੀ ਦਵਾਤ, ਸ਼ਹਿਨਸ਼ਾਹ ਆਪਣਾ ਹੁਕਮ ਵਰਤਾਈਆ, ਦੋਹਾਂ ਦੇ ਸਿਰ ਵਿੱਚ ਮਾਰੇ ਇੱਕ ਇੱਕ ਛਾਟ, ਦੁੱਖ ਦਰਦ ਦੇ ਗਵਾਈਆ। ਪਰਮੇਸ਼ਵਰ ਨੇ ਉਸ ਵੇਲੇ ਜਦ ਇਹ ਲੇਖ ਅੰਕਿਤ ਕਰਾਇਆ ਤੇ ਉਹ ਦੋ ਸੰਡਿਆਂ ਦੇ ਸਿਰ ਵਿੱਚ ਆਪਣੀ ਖੁੰਡੀ ਨਾਲ ਇੱਕ ਇੱਕ ਛਾਟ ਮਾਰੀ।
ਤੇ ਸੰਗਤ ਦੇ ਬੇਨਤੀ ਕਰਨ ਤੇ ਪਰਮੇਸ਼ਵਰ ਨੇ ਸਾਰਾ ਦੱਸਿਆ। ਦੋਹਾਂ ਦੇ ਸਿਰ ਵਿੱਚ ਮਾਰੇ ਇੱਕ ਇੱਕ ਛਾਟ, ਦੁੱਖ ਦਰਦ ਦੇ ਗਵਾਈਆ, ਇਸੇ ਜਨਮ ਵਿੱਚ ਮੁੱਕ ਜਾਏ ਵਾਟ, ਅੱਗੇ ਜਨਮ ਨਾ ਕੋਈ ਭੁਆਈਆ। ਆਰ ਪਾਰ ਹੋ ਕੇ ਪੁੱਛੇ ਤੁਹਾਡੀ ਬਾਤ, ਹਰ ਗੋਬਿੰਦ ਗੁਰ ਅਰਜਨ ਦੇਣ ਗਵਾਈਆ। ਉਸ ਵੇਲੇ ਭਗਤ ਸੁਹੇਲੇ ਜਿਹੜੇ ਸਾਥ, ਸਾਰੇ ਵੇਖ ਵੇਖ ਖੁਸ਼ੀ ਮਨਾਈਆ। ਸ਼੍ਰੀ ਭਗਵਾਨ ਕਿਹਾ, ਸੁਣ ਰਵਿਦਾਸ, ਆਪਣਾ ਧਿਆਨ ਲਗਾਈਆ। ਅਸੀਂ ਦੋਵੇਂ ਇਕੱਠੇ ਹੋ ਕੇ ਆ ਗਏ ਦੋਹਾਂ ਪਾਸ, ਵਿੱਚੋਂ ਦੋ ਦੋ ਨਜ਼ਰੀ ਆਈਆ। ਪਹਿਲੋਂ ਸੰਗਤ ਚਰਨ ਧੂੜ, ਕਿੰਨੀ ਵਡਿਆਈ ਕੀਤੀ ਪਰਮੇਸ਼ਰ ਨੇ ਦਿੱਤੀ। ਪਹਿਲੋਂ ਸੰਗਤ ਚਰਨ ਧੂੜ, ਰਾਵੀ ਵਿੱਚ ਗਈ ਛੋਹ, ਸ਼੍ਰੀ ਭਗਵਾਨ ਦਇਆ ਕਮਾਈਆ। ਫਿਰ ਉਸ ਧੂੜ ਨਾਲ ਇਹਨਾਂ ਦੀ ਦੁਰਮਤ ਮੈਲ ਦਿੱਤੀ ਧੋ, ਸ਼੍ਰੀ ਭਗਵਾਨ ਆਪਣਾ ਹੱਥ ਟਿਕਾਈਆ। ਅੱਗੇ ਲੇਖਾ ਰਹੇ ਨਾ ਕੋ, ਅੰਤ ਆਪਣੇ ਵਿੱਚ ਸਮਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਜਿਨ੍ਹਾਂ ਚਰਨਾਂ ਲਿਆ ਛੋਹ, ਤਿੰਨਾ ਮਿਲੇ ਮਾਣ ਵਡਿਆਈਆ। ਤੇ ਅਖੀਰ ਦੇ ਵਿੱਚ ਸੰਗਤ ਜੀ, ਰਾਵੀ ਨੇ ਵੀ ਕਿਹਾ, ਇਹਨਾਂ ਸ਼ਬਦਾਂ ਨਾਲ ਆਪ ਜੀ ਤੇ ਪਰਮੇਸ਼ਵਰ ਦੇ ਚਰਨਾਂ ਪਾਸੋਂ ਤੇ ਸਰਬੱਤ ਸੰਗਤ ਤੋਂ ਮਾਫੀ ਦਾ ਯਾਚਕ ਹਾਂ। ਰਾਵੀ ਕਹੇ, ਉਹ ਦਰਵੇਸ਼ ਹੋਣਾ, ਨਰੇਸ਼ ਹੋਣਾ, ਨਾ ਹੋਣੀ ਕੋਈ ਪੈਰੀਂ ਜੁੱਤੀ, ਜੋਤਾਂ ਵਾਲੇ ਸਾਰੇ ਆਪਣੇ ਵਿੱਚ ਮਿਲਾਈਆ। ਗੁਰ ਅਵਤਾਰ ਪੀਰ ਪੈਗੰਬਰ ਉਹਦੇ ਅੰਦਰ ਆਪਣੀ ਜਗ੍ਹਾ ਰੱਖਣੀ ਲੁਕੀ, ਸਾਰੇ ਇਕੱਠੇ ਡੇਰਾ ਲਾਈਆ। ਸੰਗਤ ਦੀ ਬਾਣੀ ਪੜ੍ਹਦਿਆਂ ਅਨੇਕਾਂ ਗਲਤੀਆਂ ਹੋਈਆਂ, ਬੱਚਾ ਸਮਝ ਕੇ ਮਾਫ ਕਰਨਾ। ਪਰਮੇਸ਼ਵਰ ਦੇ ਚਰਨਾਂ ਪਾਸੋਂ ਮਾਫੀ ਦਾ ਯਾਚਕ ਹਾਂ। ਸਰਬ ਸੰਗਤ ਵੀ ਮਾਫ ਕਰੇ ਬੱਚਾ ਸਮਝ ਕੇ, ਤੇ ਜੈਕਾਰਿਆਂ ਦਾ ਸਾਥ ਜ਼ਰੂਰ ਦੇਵੇ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।